ਕੀ ਕਹਿੰਦਾ ਸੀ ਸੁਖਬੀਰ ਬਾਦਲ? ਰਾਜ ਕਰਾਂਗੇ 25 ਸਾਲ। ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ। ਅੱਜ 25 ਬੰਦੇ ਹੈ ਨਹੀਂ, ਕਿਉਂਕਿ ਹੰਕਾਰ, ਕਿਸੇ ਨੂੰ ਕੁਝ ਸਮਝਣਾ ਹੀ ਨਹੀਂ। ਅਫਸਰ ਸਲੂਟ ਮਾਰ ਕੇ ਐਂ ਖੜੇ ਨੇ, ਉਹਦੇ ਵੱਲ ਝਾਕਣਾ ਹੀ ਨਹੀਂ, ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ, ਕਿਸੇ ਨਾਲ ਹੱਥ ਨਹੀਂ ਮਿਲਾਉਣਾ। ਬੰਦਾ ਹੱਥ ਕੱਢੀ ਖੜਾ, ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ। ਐਂ ਸਮਝਣ ਲੱਗ ਗਏ ਸੀਗੇ ਪਤਾ ਨਹੀਂ ਅਸੀਂ, ਉਹਨਾਂ ਨੂੰ ਇਹ ਨਹੀਂ ਪਤਾ ਸੀ। ਅੱਛਾ, ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ 'ਚ ਵੀ 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਚੱਲ ਪਿਆ ਕੰਮ ਆਪਣਾ ਵਧੀਆ। ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਸਤੌਜ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਆਊ ਹਜੇ ਇੱਕ, ਆਹ ਨਹੀਂ ਪਤਾ ਸੀ ਉਹਨਾਂ ਨੂੰ। ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ। ਅੱਜ ਕੋਈ ਪੜਨਾ, ਮੇਰੇ 32 ਦੰਦ ਹੈ, ਕਈ ਵਾਰੀ ਨਾ ਮੇਰੀਆਂ ਕਹੀਆਂ ਹੋਈਆਂ ਸੱਚੀਆਂ ਹੋ ਜਾਂਦੀਆਂ। ਮੈਨੂੰ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਇਹੋ ਜਿਹਾ ਕੁਝ, ਸੱਚਾ ਹੋ ਜਾਂਦਾ। ਤੇ ਮੈਂ ਨਾ ਮਾਘੀ ਮੇਲੇ ਤੇ ਭਾਸ਼ਣ ਦੇ ਰਿਹਾ ਸੀ, ਮਨਪ੍ਰੀਤ ਬਾਦਲ ਵਾਲੀ ਪਾਰਟੀ ਸੀ, 2013 ਦੀ ਜਨਵਰੀ, ਤਾਂ ਐਂ ਰੋਡ ਤੇ ਹੀ ਸੀ ਰੈਲੀ ਵਾਲੀ ਜਗ੍ਹਾ, ਗੱਡੀਆਂ ਲੰਘੀਆਂ, ਲੰਘੀਆਂ। ਮੈਂ ਕਿਹਾ ਵੀ ਰੁਕਣਾ ਪੈ ਗਿਆ, ਲੋਕ ਝਾਕਣ ਲੱਗ ਪਏ, ਕੌਣ ਹੈ? ਕਹਿੰਦੇ ਜੀ ਸੁਖਬੀਰ ਤੇ ਮਜੀਠੀਆ ਨੇ, ਰਾਜ ਸੀ ਉਦੋਂ। ਮੈਥੋਂ ਕਿਤੇ ਨਿਕਲ ਗਿਆ ਮੂੰਹ ਚੋਂ, ਮੈਂ ਕੋਈ ਨਹੀਂ ਲੰਘ ਲੈਣ ਦੋ, ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਕਿ ਗੱਡੀ 'ਚ ਬੈਠ ਜੂ ਇਹਨਾਂ ਵਿੱਚ। ਅੱਜ ਹਾਲਤ ਹੋਈ ਵੀ ਹੈ। ਅੱਜ ਕੋਈ ਸੁਖਬੀਰ ਬਾਦਲ ਨਾਲ ਫੋਟੋ ਖਿਚਾ ਲੂ, ਅਗਲਾ ਕਹਿੰਦਾ ਛੱਡੋ ਜੀ, ਫੇਸਬੁੱਕ ਤੇ ਪੈ ਗਈ, ਗਾਲਾਂ ਪੈਣਗੀਆਂ। ਕਿਉਂਕਿ ਲੋਕ ਕਹਿੰਦੇ ਯਾਰ ਆਹ ਇਹਨਾਂ ਨਾਲ ਖੜੇ ਹੋ ਤੁਸੀਂ। ਨਾ ਲੱਤ ਮਾਰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ।